ਬਾਰ-ਬਾਰ ਬੰਨ ਉਹਨਾਂ ਇਲਾਕਿਆਂ ਵਿੱਚੋਂ ਹੀ ਟੁੱਟਦੇ ਨੇ ਜਿੱਥੇ ਬੰਨ ਪਹਿਲਾਂ ਵੀ ਟੁੱਟਦੇ ਰਹੇ ਨੇ। ਮਾਈਨਿੰਗ ਗਲਤ ਤਰੀਕੇ ਨਾਲ ਹੋਈ ਜਾਂ ਫਿਰ ਨਜਾਇਜ਼ ਮਾਈਨਿੰਗ ਹੋਈ, ਜਿਸ ਕਰਕੇ ਬੰਨ ਕਮਜ਼ੋਰ ਹੋ ਗਏ।
ਹੂੰ ਚੈਲੰਜ ਵੀ ਕਰਦਾ ਕਿ ਸਾਨੂੰ ਕੇਂਦਰ ਜਿਹੜੀ ਸਰਕਾਰ ਆ ਜਾਂ ਫਿਰ ਬੀਜੇਪੀ ਦੇ ਕੁਝ ਲੀਡਰ ਇਹ ਸਾਬਿਤ ਕਰਨ ਨਜਾਇਜ਼ ਮਾਈਨਿੰਗ ਰਾਵੀ ਦੇ ਵਿੱਚੋਂ ਕਿੱਥੇ ਹੋਈ ਆ। ਸਰਕਾਰ ਨੇ 2023 ਦੇ ਹੜ੍ਹ ਤੋਂ ਕੀ ਸਬਕ ਲਿਆ? ਕੀ 2025 ਦੇ ਹੜ੍ਹ ਤੋਂ ਜਿਹੜਾ ਸਰਕਾਰ ਸਬਕ ਲਵੇਗੀ, ਇਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇਗਾ? ਜਿਹੜਾ ਖੁਦ ਨੂੰ ਬਚਾਉਣ ਦੇ ਵਿੱਚ ਜਿੰਨਾ ਕੁ ਲੋਕਾਂ ਨੇ ਕਾਰਜ ਕਰ ਲਿਆ ਤਾਂ ਬਚ ਗਏ, ਨਹੀਂ ਫਿਰ ਜੇ ਸਰਕਾਰ ਆਸਰੇ ਬੈਠੇ ਰਹਿੰਦੇ ਤਾਂ ਫਿਰ ਹੋ ਗਿਆ ਸੀ ਉਹੀ ਕੰਮ।
ਜੀ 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 ਤਾਂ ਇੱਥੇ ਇੱਕ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਮੁੱਦੇ ਜੋ ਫਰਕ ਪਾਉਣ ਵਿੱਚ ਤੁਹਾਡਾ ਸਵਾਗਤ ਹੈ। ਤਾਂ ਪੰਜਾਬ ਪਿਛਲੇ ਕਈ ਦਿਨਾਂ ਤੋਂ ਭਿਆਨਕ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ, ਜਿਸ ਦੇ ਭਿਆਨਕ ਨਤੀਜੇ ਨੇ ਜਿਹੜੇ ਉਹ ਹੁਣ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਲਗਾਤਾਰ ਲੋਕ ਨੇ ਜਿਹੜੇ ਉਹ ਖਾਣੇ ਪਾਣੀ ਨੂੰ ਕਈ ਇਲਾਕਿਆਂ ਵਿੱਚ ਤਰਸੇ ਹੋਏ ਨੇ, ਪਸ਼ੂ ਕਈ ਇਲਾਕਿਆਂ ਵਿੱਚ ਭੁੱਖੇ ਦਿਖਾਈ ਦੇ ਰਹੇ ਨੇ ਅਤੇ ਲੋਕਾਂ ਦੇ ਮਕਾਨਾਂ ਦਾ ਅਤੇ ਫਸਲਾਂ ਦਾ ਬੇਹਿਸਾਬ ਨੁਕਸਾਨ ਹੋਇਆ ਹੈ, ਜਿਸ ਦਾ ਮੁਲਾਂਕਣ ਅਜੇ ਪ੍ਰਸ਼ਾਸਨ ਦੇ ਵੱਲੋਂ ਕਰਵਾਇਆ ਜਾਣਾ ਹੈ। ਲੇਕਿਨ ਇਹ ਹੜ੍ਹ ਵੱਡੀਆਂ ਚੁਣੌਤੀਆਂ ਲੈ ਕੇ ਆਏ ਨੇ। ਚੁਣੌਤੀਆਂ ਪਹਿਲਾਂ ਵੀ ਆਈਆਂ ਸੀ, ਲੇਕਿਨ ਪਹਿਲਾਂ ਦੀਆਂ ਕੁਝ ਖਾਮੀਆਂ ਨੇ ਜਿਹੜੀਆਂ ਉਹ ਇਸ ਵਾਰ ਵੀ ਸਾਹਮਣੇ ਆਈਆਂ ਨੇ। ਅੱਜ ਸਾਰੇ ਮਸਲੇ ਤੇ ਚਰਚਾ ਕਰਾਂਗੇ। ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਕਿਵੇਂ ਦੇਖਦੇ ਹੋ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਬੰਨਾਂ ਦੀ ਸਥਿਤੀ ਆ ਜਿਹੜੀ ਉਹ ਕਮਜ਼ੋਰ ਬਣਦੀ ਦਿਖਾਈ ਦਿੰਦੀ ਹੈ।
ਹੂੰ ਹੂੰ ਹੂੰ
ਬਾਰ-ਬਾਰ ਬੰਨ ਉਹਨਾਂ ਇਲਾਕਿਆਂ ਵਿੱਚੋਂ ਹੀ ਟੁੱਟਦੇ ਨੇ ਜਿੱਥੇ ਬੰਨ ਪਹਿਲਾਂ ਵੀ ਟੁੱਟਦੇ ਰਹੇ ਨੇ ਜਾਂ ਜਿਹੜੇ ਇਲਾਕਿਆਂ ਵਿੱਚ ਦਰਿਆ ਦੇ ਵਿੱਚ ਮੋੜ ਪੈਂਦਾ ਹੈ।
ਹੂੰ
ਹਾਲਾਂਕਿ ਇੱਕਦਮ ਸਾਰੇ ਬੰਨ ਪੱਕੇ ਨਹੀਂ ਕੀਤੇ ਜਾ ਸਕਦੇ, ਲੇਕਿਨ ਕਿਤੇ ਨਾ ਕਿਤੇ ਜਿਹੜੇ ਅਜਿਹੇ ਖਤਰੇ ਵਾਲੇ ਇਲਾਕੇ ਸੀ ਇਹਨਾਂ ਦੇ ਵਿੱਚ ਬੰਨਾਂ ਦੀ ਮਜ਼ਬੂਤੀ ਕਰਵਾਈ ਜਾ ਸਕਦੀ ਸੀ।
ਹੂੰ
ਦੂਜੇ ਪਾਸੇ ਮਾਈਨਿੰਗ ਨੂੰ ਲੈ ਕੇ ਵੀ ਵੱਡੀਆਂ ਗੱਲਾਂ ਸਾਹਮਣੇ ਆਈਆਂ ਨੇ ਕਿ ਮਾਈਨਿੰਗ ਗਲਤ ਤਰੀਕੇ ਨਾਲ ਹੋਈ ਜਾਂ ਫਿਰ ਨਜਾਇਜ਼ ਮਾਈਨਿੰਗ ਹੋਈ, ਜਿਸ ਕਰਕੇ ਬੰਨ ਕਮਜ਼ੋਰ ਹੋ ਗਏ।
ਹੂੰ ਤਾਂ ਬਿਲਕੁਲ ਜਿਸ ਤਰੀਕੇ ਦੀ ਤੁਸੀਂ ਗੱਲ ਕਰੀ ਆ, ਇਹੀ ਗੱਲ ਧਰਾਤਲ ਤੇ ਚੱਲ ਰਹੀ ਆ। ਪੰਜਾਬ ਦੀ ਸਿਆਸਤ ਤੋਂ ਲੈ ਕੇ ਕੇਂਦਰੀ ਸਿਆਸਤ ਤੱਕ ਮਾਈਨਿੰਗ ਦੀ ਜਾਂ ਫਿਰ ਨਜਾਇਜ਼ ਮਾਈਨਿੰਗ ਦੀ ਗੱਲ ਆ ਜਿਹੜੀ ਪੰਜਾਬ ਦੇ ਹੜ੍ਹਾਂ ਦਾ ਕਾਰਨ ਇਸ ਵਕਤ ਮੰਨਿਆ ਜਾ ਰਿਹਾ। ਦਰਅਸਲ ਜਿਹੜੀ ਗੱਲ ਤੁਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਕੀਤੀ ਹੈ ਕਿ ਜਿਹੜੇ ਬੰਨ ਪਿਛਲੇ ਸਾਲਾਂ ਦੇ ਵਿੱਚ ਟੁੱਟਦੇ ਨੇ, ਖਾਸ ਤੌਰ ਤੇ ਜਿਹੜੇ 2023 ਦੇ ਵਿੱਚ ਜਿਹੜੇ ਕੁਝ ਕੁ ਸਾਲ ਪਹਿਲਾਂ ਹੜ੍ਹ ਆਉਂਦੇ ਨੇ ਉਹਨਾਂ 'ਚ ਟੁੱਟੇ ਸੀ, ਜ਼ਿਆਦਾਤਰ ਉਹੀ ਬੰਨ ਟੁੱਟੇ ਨੇ, ਉਹਨਾਂ ਨੇ ਹੀ ਜ਼ਿਆਦਾ ਮਾਰ ਕੀਤੀ ਹੈ। ਜੇਕਰ ਜ਼ਿਆਦਾ ਦੂਰ ਨਾ ਕਰੀਏ ਜਾਈਏ ਤਾਂ ਆ ਪਟਿਆਲੇ ਦਾ ਜਿਹੜਾ ਘੱਗਰ ਦਾ ਇਲਾਕਾ, ਘਨੌਰ ਦਾ ਇਲਾਕਾ, ਬਹੁਤ ਸਾਰੇ ਉੱਥੇ ਮੈਂ ਵੀ ਖੁਦ ਕਵਰੇਜ ਕਰਕੇ ਆਇਆ, ਲੋਕ ਕਹਿੰਦੇ ਕਿ ਇਹੀ 2023 ਦੇ ਵਿੱਚ ਇੱਥੋਂ ਓਵਰਫਲੋ ਹੋਇਆ ਸੀ ਜਾਂ ਬੰਨ ਟੁੱਟ ਕੇ ਇੱਥੇ ਨੂੰ ਜਿਹੜਾ ਖੱਡਾਂ ਥਰੂ ਪਾਣੀ ਆਇਆ ਸੀ, ਹੁਣ ਵੀ ਇਹੀ ਹੈ। ਜਾਣੀ ਕਿ ਫਿਰ ਸਰਕਾਰ ਨੇ 2023 ਦੇ ਹੜ੍ਹ ਤੋਂ ਕੀ ਸਬਕ ਲਿਆ? ਕੀ 2025 ਦੇ ਹੜ੍ਹ ਤੋਂ ਜਿਹੜਾ ਸਰਕਾਰ ਸਬਕ ਲਵੇਗੀ, ਇਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇਗਾ, ਜਾਂ ਫਿਰ ਜੇ ਰੱਬ ਨਾ ਕਰੇ ਇਸੇ ਤਰੀਕੇ ਦਾ ਮੌਸਮ 2026 ਦੇ ਵਿੱਚ ਵੀ ਰਹਿੰਦਾ, ਇੰਨਾ ਹੀ ਮੀਂਹ ਪੈ ਜਾਂਦਾ ਜਾਂ ਇਸ ਤੋਂ ਵੀ ਵੱਧ ਜਾਂਦਾ, ਫਿਰ ਸਰਕਾਰ ਦੇ ਕੋਲ ਕੀ ਪ੍ਰਬੰਧ ਆ? ਕੀ ਫਿਰ ਅੱਧਾ ਪੰਜਾਬ ਫਿਰ ਡੁੱਬ ਜੂ? ਹਰ ਸਾਲ ਪੰਜਾਬ ਡੁੱਬਦਾ ਰਹੇਗਾ? ਇਹ ਬਹੁਤ ਵੱਡੇ ਸਵਾਲ ਨੇ। ਕੀ ਜਿਹੜਾ ਪਹਿਲਾਂ ਹੜ੍ਹ ਆਇਆ ਸੀ ਉਸ ਤੋਂ ਸਰਕਾਰ ਨੇ ਸਬਕ ਕੀ ਲਿਆ?
ਤਾਂ ਦੂਜੇ ਪਾਸੇ ਜੀ
ਜਿਹੜਾ ਹਾਲਾਂਕਿ ਚਲੋ ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਦਰਿਆ ਆਪਣਾ ਰੁੱਖ ਆਪ ਬਦਲਦੇ ਨੇ, ਚਲੋ ਜਿਹੜੇ ਬੰਨ ਪਹਿਲਾਂ ਟੁੱਟੇ ਨੇ ਉਹ ਤਾਂ ਮਜ਼ਬੂਤ ਕੀਤੇ ਜਾ ਸਕਦੇ ਸੀ ਨਾ।
ਦੂਜੇ ਪਾਸੇ ਨਜ਼ਾਇਜ਼ ਮਾਈਨਿੰਗ ਦੀਆਂ ਗੱਲਾਂ ਨੇ ਜਿਹੜੀਆਂ ਉਹ ਕੇਂਦਰੀ ਖੇਤੀਬਾੜੀ ਮੰਤਰੀ ਕਰਕੇ ਗਏ ਨੇ।
ਬਿਲਕੁਲ
ਉਹਨਾਂ ਨੇ ਕਿਹਾ ਕਿ ਅਕਾਲੀ ਭਾਜਪਾ ਦੀ ਸਰਕਾਰ ਵੇਲੇ ਬੰਨਾਂ ਦੀ ਮਜ਼ਬੂਤੀ ਦਾ ਕੰਮ ਕੀਤਾ ਗਿਆ, ਉਸ ਤੋਂ ਬਾਅਦ ਇੱਥੇ ਨਜਾਇਜ਼ ਮਾਈਨਿੰਗ ਹੋਈ ਅਤੇ ਬੰਨ ਨੇ ਜਿਹੜੇ ਉਹ ਕਮਜ਼ੋਰ ਹੋ ਗਏ।
ਬਿਲਕੁਲ, ਤੁਸੀਂ ਇਸ ਨਜ਼ਾਇਜ਼ ਮਾਈਨਿੰਗ ਦੀ ਗੱਲ ਕੀਤੀ ਆ, ਇਹ ਸਵਾਲ ਪੰਜਾਬ ਦੀ ਸਿਆਸਤ ਦੇ ਵਿੱਚ ਘੁੰਮਦੇ ਨੇ, ਕੇਂਦਰੀ ਸਿਆਸਤ 'ਚ ਘੁੰਮਦੇ ਨੇ ਤੇ ਇੱਥੋਂ ਤੱਕ ਕਿ ਬੰਨਾਂ ਦੇ ਉੱਪਰ ਖੜੇ ਹੋਏ ਲੋਕ ਵੀ ਇਸ ਦੇ ਉੱਪਰ ਸਵਾਲ ਕਰ ਰਹੇ ਨੇ।
ਤਾਂ ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਹੋਰ ਕਰਾਂਗਾ। ਪਠਾਨਕੋਟ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਇੱਕ ਵਾਰ ਚੱਕੀ ਪੁਲ ਆ ਜਿਹੜਾ ਉਸ ਨੂੰ ਨੁਕਸਾਨ ਪਹੁੰਚਿਆ ਸੀ। BSF ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਸਰਹੱਦੀ ਇਲਾਕਾ ਹੈ, ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ, ਤਾਂ ਇੱਥੇ ਨਜਾਇਜ਼ ਮਾਈਨਿੰਗ ਆ ਜਿਹੜੀ ਉਹ ਰੁਕਾਵਟ ਬਣ ਰਹੀ ਹੈ। ਤਾਂ ਦੇਖੋ ਕਿ ਕਿੰਨਾ ਪੁਰਾਣਾ ਮਸਲਾ ਚੱਲ ਰਿਹਾ ਹੈ। ਉਸ ਤੋਂ ਪਹਿਲਾਂ ਵੀ
ਬਿਲਕੁਲ, ਨਜਾਇਜ਼ ਮਾਈਨਿੰਗ ਦਾ ਜਿਹੜਾ ਮਸਲਾ ਬਹੁਤ ਪੁਰਾਣਾ ਮਸਲਾ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਚੱਲਿਆ। ਤਾਂ ਇਸ ਮਸਲੇ ਦੇ ਉੱਪਰ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ, ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਪੰਜਾਬ ਆਉਂਦੇ ਨੇ, ਹਲਕਿਆਂ ਦਾ ਦੌਰਾ ਕਰਕੇ ਜਾਂਦੇ ਨੇ, ਇਹ ਵੀ ਭਰੋਸਾ ਦਿੰਦੇ ਨੇ ਕਿ ਕੇਂਦਰ ਤੁਹਾਡੇ ਨਾਲ ਖੜਾ ਤੇ ਇਸ ਗੱਲ ਦੀ ਸ਼ਲਾਘਾ ਵੀ ਕਰਦੇ ਨੇ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ, ਭਾਵੇਂ ਅੱਧਾ ਡੁੱਬਿਆ ਹੋਇਆ, ਪਰ ਲੋਕ ਹਲੇ ਵੀ ਜਿਹੜਾ ਇੱਕ ਦੂਜੇ ਦਾ ਸਹਾਰਾ ਬਣ ਰਹੇ ਨੇ। ਇਸ ਗੱਲ ਦੀ ਸਿਫਤ ਵੀ ਕੀਤੀ ਹੈ ਤੇ ਉਹਨਾਂ ਨੇ ਇੱਕ ਟਵੀਟ ਕਰਕੇ ਇਹ ਵੀ ਕਿਹਾ ਕਿ ਸਰਕਾਰ ਨਜਾਇਜ਼ ਮਾਈਨਿੰਗ ਨਹੀਂ ਰੋਕ ਰਹੀ ਤੇ ਇਹ ਹੜ੍ਹਾਂ ਦਾ ਕਾਰਨ ਬਣਿਆ। ਉਹਨਾਂ ਕਿਹਾ ਕਿ ਜਿਹੜੇ ਹੜ੍ਹਾਂ ਦੇ ਦਰਿਆਵਾਂ ਦੇ ਕੰਢੇ ਨੇ ਉਹ ਇੰਨੇ ਕੁ ਕਮਜ਼ੋਰ ਕਰਤੇ ਕਿ ਜਦੋਂ ਪਾਣੀ ਵਧਿਆ ਉਸ ਦੇ ਨਾਲ ਉਹ ਕੰਢੇ ਭੁਰਨ ਲੱਗ ਗਏ ਤੇ ਜਿਹੜੇ ਢਿੱਗਾਂ ਗਿਰੀਆਂ ਤੇ ਉਸ ਤੋਂ ਬਾਅਦ ਕਈ ਥਾਂ ਤੋਂ ਬੰਨ੍ਹ ਟੁੱਟ ਗਏ ਜਾਂ ਫਿਰ ਕੰਢੇ ਟੁੱਟ ਕੇ ਜਿਹੜਾ ਦਰਿਆਵਾਂ ਦਾ ਪਾਣੀ ਪਿੰਡਾਂ ਦੇ ਵਿੱਚ ਵੜ ਜਾਂਦਾ। ਇਸੇ ਤਰੀਕੇ ਦੀ ਤਸਵੀਰ ਜਿਹੜੀ ਲੁਧਿਆਣਾ ਦੇ ਸਸਰਾਲੀ ਪਿੰਡ ਦੇ ਵਿੱਚ ਜਿਹੜਾ ਬੀਤੇ ਦਿਨ ਵੀ ਜਿਹੜਾ ਬੰਨ੍ਹ ਟੁੱਟਣ ਦੇ ਕੰਢੇ ਤੇ ਪਹੁੰਚ ਜਾਂਦਾ, ਹਾਲਾਂਕਿ ਲੋਕਾਂ ਨੇ ਉਹ ਬੰਨ੍ਹ ਟੁੱਟ ਗਿਆ, ਆਰਜੀ ਬੰਨ੍ਹ ਲੋਕਾਂ ਨੇ ਇੱਕ ਬਣਾਇਆ, ਉਸ ਦੇ ਸਹਾਰੇ ਜਿਹੜਾ ਪਾਣੀ ਰੋਕਿਆ ਹੋਇਆ, ਕੁਝ ਲੋਕਾਂ ਦੇ ਖੇਤਾਂ ਦੇ ਵਿੱਚ ਪਾਣੀ ਵੀ ਵੜਿਆ। ਉੱਥੇ ਜਿਹੜੇ ਧਰਾਤਲ ਤੇ ਬੀਤੇ ਦਿਨ ਲੋਕ ਖੜੇ ਸੀ, ਇਕੱਠ ਹੋਇਆ ਹੋਇਆ ਸੀ, ਜਦੋਂ ਢਿੱਗਾਂ ਦੀਆਂ ਢਿੱਗਾਂ ਗਿਰ ਰਹੀਆਂ ਸੀ, ਲੋਕ ਇਹ ਸਵਾਲ ਚੁੱਕ ਰਹੇ ਸੀ ਕਿ ਸਰਕਾਰ ਨੇ ਨਜਾਇਜ਼ ਮਾਈਨਿੰਗ ਨਹੀਂ ਰੋਕੀ, ਇਹਦੇ ਕੰਢਿਆਂ ਤੋਂ ਨਜਾਇਜ਼ ਮਾਈਨਿੰਗ ਹੋ ਗਈ, ਰੇਤਾ ਚੱਕਿਆ ਗਿਆ, ਮਿੱਟੀ ਚੱਕੀ ਗਈ, ਇਸ ਕਰਕੇ ਬੰਨ ਕਮਜ਼ੋਰ ਪੈ ਗਿਆ ਤੇ ਅੱਜ ਕਿੰਨਾ ਹਲਕਾ ਜਿਹੜਾ ਅੱਜ ਉਹ ਖਤਰੇ ਦੇ ਵਿੱਚ ਪੈ ਗਿਆ।
ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਜਵਾਬ ਦਿੱਤਾ ਇਸ ਦਾ।
ਇਸੇ ਤਰੀਕੇ ਦੇ ਸਵਾਲ ਲੋਕਾਂ ਨੇ ਦਰਿਆਵਾਂ ਦੇ ਕੰਢੇ ਤੇ ਖੜ ਕੇ ਚੁੱਕੇ ਨੇ, ਜਾਣੀ ਕਿ ਇਹ ਕੋਈ ਸੱਤਾ, ਉਹ ਲੋਕ ਸੱਤਾ ਮੰਨਣੀ ਨਹੀਂ ਚਾਹੁੰਦੇ ਕਿ ਜਿਹੜੀਆਂ ਆਪਣੀਆਂ ਵੋਟਾਂ ਜਿਹੜੀਆਂ ਲੋਕਾਂ ਤੋਂ ਵਟੋਰਨ ਦੇ ਲਈ ਇਹ ਸਵਾਲ ਕਰ ਦੇਣਗੇ। ਉਹ ਲੋਕ ਤਾਂ ਉਹ ਸੀ ਜਿਹੜੇ ਸਵਾਲ ਚੱਕ ਰਹੇ ਸੀ, ਜਿਨ੍ਹਾਂ ਦਾ ਜੇ ਉਹ ਆਰਜੀ ਬੰਨ ਪਾਣੀ ਨਾ ਰੋਕਦਾ ਤਾਂ ਉਹਨਾਂ ਦੇ ਘਰਾਂ ਦੇ ਘਰ ਢਹਿ ਜਾਣੇ ਸੀ।
ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਤਾਂ ਜਵਾਬ ਦਿੱਤਾ ਹੈ, ਉਹਨਾਂ ਨੇ ਆਪਣੀ ਸਰਕਾਰ ਦਾ ਪੱਖ ਰੱਖਿਆ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਤਾਂ ਬਿਲਕੁਲ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੇ ਅੱਜ ਮੀਡੀਆ ਦੇ ਸਾਹਮਣੇ ਆ ਕੇ ਅੱਜ ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਕਿ ਰਾਵੀ ਦਰਿਆ ਬਿਲਕੁਲ ਸਰਹੱਦ ਤੇ ਨਜ਼ਦੀਕ ਲੰਘਦਾ, ਕੁਝ ਕੁ ਕਿਲੋਮੀਟਰ ਤੇ ਪਾਕਿਸਤਾਨ ਦੀ ਸਰਹੱਦ ਦੇ ਨਾਲ। ਉਹ ਕਹਿੰਦੇ ਕਿ BSF ਦਾ ਘੇਰਾ ਅਸੀਂ ਕਿੰਨੇ ਲੰਬੇ ਸਮੇਂ ਤੋਂ ਕਹਿੰਦੇ ਕਿ ਕਹਿ ਰਹੇ ਹਾਂ, 3 3.5 ਸਾਲ ਤੋਂ BSF ਨੂੰ ਕਈ ਵਾਰ ਲਿਖ ਕੇ ਵੀ ਦੇ ਚੁੱਕੇ ਹਾਂ ਕਿ ਭਾਈ ਬੰਨ ਦੇ ਜਿਹੜੀ ਦਰਿਆ ਦੀ ਕੋਈ ਮੁਰੰਮਤ ਕਰਾਉਣੀ ਆ, ਸਾਫ਼ ਸਫਾਈ ਕਰਾਉਣੀ ਆ, ਉਸ ਦਾ ਜਿਹੜਾ ਕਿ ਜਿਹੜਾ ਸਾਰਾ ਕੰਮ ਕਰਾਉਣਾ, ਕਿ ਇਸੇ ਤਰੀਕੇ ਜਿਹੜਾ ਜੇ ਵਿੱਚੋਂ ਰਾਵੀ ਦਰਿਆ ਡੂੰਘਾ ਹੋਊਗਾ ਤਾਂ ਫਿਰ ਆਲੇ ਦੁਆਲੇ ਨੂੰ ਓਵਰਫਲੋ ਨਹੀਂ ਹੋਊਗਾ, ਬੰਨ ਨਹੀਂ ਟੁੱਟਣਗੇ। ਉਹ ਕਹਿੰਦੇ ਕਿ BSF ਨੂੰ ਅਸੀਂ ਕਈ ਵਾਰ ਦੇ ਚੁੱਕੇ ਹਾਂ, ਪਰ ਗੱਲ ਕਿਸੇ ਜਿਹੜਾ ਤਣ ਪੱਤਣ ਨਹੀਂ ਲੱਗੀ, ਕੰਢੇ ਨਹੀਂ ਲੱਗੀ। ਉਹਨਾਂ ਨੇ ਵੀ ਇਹ ਗੱਲ ਕਹਿ ਕੇ ਛੁਟਕਾਰਾ ਕੀਤਾ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜਿਹੜੀ ਇੱਕ ਚੈਲੰਜ ਵੀ ਕਰਦਾ ਕਿ ਸਾਨੂੰ ਕੇਂਦਰ ਜਿਹੜੀ ਸਰਕਾਰ ਆ ਜਾਂ ਫਿਰ BJP ਦੇ ਕੁਝ ਲੀਡਰ ਇਹ ਸਾਬਿਤ ਕਰਨ ਨਜਾਇਜ਼ ਮਾਈਨਿੰਗ ਰਾਵੀ ਦੇ ਵਿੱਚੋਂ ਕਿੱਥੇ ਹੋਈ ਆ। ਤਾਂ ਉਹਨਾਂ ਨੇ ਉਹਨਾਂ ਦਾ ਚੈਲੰਜ ਤਾਂ ਜਿਹੜਾ ਕਬੂਲ ਕਰ ਲਿਆ, ਜਿਹੜੇ ਸ਼ਿਵਰਾਜ ਸਿੰਘ ਚੌਹਾਨ ਕਹਿ ਕੇ ਗਏ ਨੇ ਕਿ ਨਜਾਇਜ਼ ਮਾਈਨਿੰਗ ਹੋਈ ਆ। ਜਿਹੜੇ ਲੋਕ ਜਿੱਥੇ ਘੱਗ ਗਿਰਦੇ ਨੇ ਦਰਿਆਵਾਂ ਦੇ ਕੰਢਿਆਂ ਤੇ ਖੜੇ, ਸਸਰਾਲੀ ਪਿੰਡ, ਹੋਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਖੜੇ ਸਵਾਲ ਕਰਦੇ ਨੇ, ਘੱਗਰ ਦੇ ਕੰਢਿਆਂ ਤੇ ਖੜੇ ਲੋਕ ਇਹ ਬਿਲਕ ਰਹੇ ਨੇ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਉਹਨਾਂ ਲੋਕਾਂ ਦਾ ਜਵਾਬ ਕਿਸ ਤਰੀਕੇ ਦੇਣਗੇ ਕਿ ਜਿਹੜੇ ਕਹਿੰਦੇ ਨੇ ਕਿ ਇਹ ਬੰਨ ਟੁੱਟਣ ਦੇ ਨਾਲ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ, ਇਹ ਬੰਨ ਟੁੱਟਿਆ ਤਾਂ ਇਹਨਾਂ ਕੰਢਿਆਂ ਤੋਂ ਨਜਾਇਜ਼ ਮਾਈਨਿੰਗ ਹੋਈ? ਉਹ ਲੋਕ ਬਹੁਤ ਵੱਡੇ ਸਵਾਲ ਖੜੇ ਕਰ ਰਹੇ ਨੇ।
ਤਾਂ ਸੁਖਮਨ, ਇੱਥੇ ਇੱਕ ਗੱਲ ਦਾ ਜ਼ਿਕਰ ਜ਼ਰੂਰ ਹੈ, ਜਦੋਂ ਅਸੀਂ ਚਮਕੌਰ ਸਾਹਿਬ ਦੇ ਵਿੱਚ ਕਵਰ ਕੀਤਾ ਤਾਂ ਉੱਥੋਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਸਾਬਕਾ CM Channi ਤੇ ਇਲਜ਼ਾਮ ਲਾਏ ਕਿ ਇਹਨਾਂ ਨੇ ਨਜਾਇਜ਼ ਮਾਈਨਿੰਗ ਕਰਾਈ ਤਾਂ ਕਰਕੇ ਦਰਿਆ ਦਾ ਰੁੱਖ ਇੱਧਰ ਨੂੰ ਹੋ ਗਿਆ ਤੇ ਬੰਨ੍ਹ ਨੂੰ ਖਾਰ ਲੱਗ ਗਈ।
ਹੂੰ ਹੂੰ
ਦੂਜੇ ਪਾਸੇ ਉੱਥੇ ਜਿਹੜੇ ਲੋਕ ਮੌਜੂਦ ਸੀ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਨਜਾਇਜ਼ ਮਾਈਨਿੰਗ ਤਾਂ ਹੁਣ ਵੀ ਹੋ ਰਹੀ ਹੈ, ਹੁਣ ਵੀ ਬੰਦੇ ਨੇ ਜਿਹੜੇ ਉਹ ਨਜਾਇਜ਼ ਮਾਈਨਿੰਗ ਕਰ ਰਹੇ ਨੇ।
ਹੂੰ ਹੂੰ
ਹਾਲਾਂਕਿ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਜਿਹੜੇ ਲੋਕ ਹੁੰਦੇ ਨੇ ਇਸ ਤਰ੍ਹਾਂ ਦੇ ਕੰਮ ਕਰਨ ਵਾਲੇ, ਉਹ ਸਮੇਂ ਦੀ ਸਰਕਾਰ ਦੇ ਵਿੱਚ ਨੇੜਤਾ ਬਣਾਉਂਦੇ ਨੇ ਅਤੇ ਫਿਰ ਆਪਣੇ ਕੰਮ ਨੇ ਜਿਹੜੇ ਉਹ ਚਲਾਉਂਦੇ ਨੇ। ਲੇਕਿਨ ਇੱਥੇ ਗੱਲ ਇਹ ਹੈ ਕਿ ਨਜਾਇਜ਼ ਮਾਈਨਿੰਗ ਇੱਕ ਬਹੁਤ ਵੱਡਾ ਇਸ਼ੂ ਹੈ।
ਹੂੰ
ਇਸ ਦੇ ਨਾਲ ਜੇ ਇਸ ਨੂੰ ਲੈ ਕੇ ਨੀਤੀ ਬਣਾਈ ਜਾਵੇ, ਸਰਕਾਰ ਇਸ ਤੇ ਪੂਰਨ ਕੰਟਰੋਲ ਕਰੇ ਅਤੇ ਸਾਰਾ ਸਿਸਟਮ ਨਾਲ ਕੰਮ ਹੋਵੇ, ਇਸ ਦੇ ਬਹੁਤ ਸਾਰੇ ਫਾਇਦੇ ਹੋਣਗੇ।
ਹੂੰ
ਇੱਕ ਤਾਂ ਸਰਕਾਰ ਦਾ ਮਾਲੀਆ ਵਧੇਗਾ, ਦੂਜਾ ਹੜ੍ਹਾਂ ਦਾ ਖਤਰਾ ਘਟੇਗਾ, ਤੀਜਾ ਜਿਹੜੇ ਆਮ ਲੋਕ ਨੇ, ਮੇਰੀ ਗੱਲ ਪੂਰੀ ਹੋਣ ਲੈਣ ਦਿਓ, ਤਾਂ ਤੀਜਾ ਜਿਹੜਾ ਲੋਕਾਂ ਨੂੰ ਰੇਤਾ ਸਸਤਾ ਮਿਲੂਗਾ, ਚੌਥਾ ਉਸ ਜਿਹੜੇ ਰੇਤ ਵਿੱਚੋਂ ਕੱਢੀ ਜਾਊਗੀ ਉਸ ਦੇ ਨਾਲ ਬੰਨ੍ਹ ਵੀ ਮਜ਼ਬੂਤ ਕੀਤੇ ਜਾਣਗੇ, ਕਿਤੋਂ ਬਾਹਰੋਂ ਮਿੱਟੀ ਲਿਆਉਣ ਦੀ ਲੋੜ ਨਹੀਂ।
ਹੂੰ ਤਾਂ ਬਿਲਕੁਲ ਬਲਵਿੰਦਰ ਤੁਸੀਂ ਹੂੰ ਹੂੰ
ਤਾਂ ਇਸ ਤੇ ਵੀ ਸਰਕਾਰਾਂ ਨੇ ਜਿਹੜੀਆਂ ਓਨਾ ਧਿਆਨ ਨਹੀਂ ਦੇ ਰਹੀਆਂ ਜਿੰਨਾ ਦੇਣਾ ਚਾਹੀਦਾ ਹੈ।
ਹੂੰ
ਹਾਲਾਂਕਿ ਜਿਹੜੇ ਲੋਕ ਨਜਾਇਜ਼ ਮਾਈਨਿੰਗ ਕਰਦੇ ਨੇ ਉਹ ਧੜੱਲੇ ਨਾਲ ਕਈ ਕਈ ਸੌ ਫੁੱਟ ਡੂੰਘੇ ਟੋਏ ਨੇ ਜਿਹੜੇ ਉਹ ਦਰਿਆਵਾਂ ਦੇ ਵਿੱਚ ਪਾ ਦਿੰਦੇ ਨੇ।
ਹੂੰ ਤਾਂ ਬਿਲਕੁਲ ਤੁਸੀਂ ਗੱਲ ਕਰੀ, ਉਸੇ ਤਰੀਕੇ ਦੀ ਮੈਂ ਗੱਲ ਕਰਨੀ ਸੀ ਕਿ ਸਰਕਾਰ ਜੇ ਖੁਦ ਜਿਹੜੀ ਮਾਈਨਿੰਗ ਕਰੇ, ਰੇਤਾ ਕੱਢੇ, ਤਾਂ ਆਮ ਪਬਲਿਕ ਨੂੰ ਰੇਤਾ ਵੀ ਸਸਤਾ ਮਿਲੇ। ਇਸ ਸਰਕਾਰ ਦੀ ਜਿਹੜੀ ਸ਼ੁਰੂਆਤ ਦੇ ਵਿੱਚ ਬਲਵਿੰਦਰ ਤੁਸੀਂ ਵੀ ਦੇਖਿਆ ਹੋਣਾ ਕਿ ਸਰਕਾਰ ਨੇ ਕਿਹਾ ਸੀ ਕਿ ਕੋਈ ਨਜਾਇਜ਼ ਮਾਈਨਿੰਗ ਨਹੀਂ ਹੋਵੇਗੀ, ਸਰਕਾਰੀ ਤੌਰ ਤੇ ਜਿਹੜਾ ਇਹ ਇਹਨਾਂ ਖੱਡਾਂ ਦੇ ਵਿੱਚੋਂ ਰੇਤਾ ਨਿਕਲੇਗਾ, ਲੋਕ ਖੁਦ ਵੀ ਆਪਣੀਆਂ ਟਰਾਲੀਆਂ ਦੇ ਵਿੱਚੋਂ ਜੇ ਆਪਣੇ ਬੰਦੇ ਲਿਆ ਕੇ ਕਰਨਾ, ਆਪਣੇ ਬੰਦੇ ਲਿਆ ਕੇ ਭਰ ਲੈਣਾ, ਰੇਤਾ ਜਾਣੀ ਕਿ ਸਸਤੇ ਭਾਅ ਮਿਲੂ। 3.5 ਸਾਲ ਬੀਤ ਗਏ ਨੇ, ਕਿੰਨੇ ਕੁ ਲੋਕਾਂ ਨੂੰ ਜਿਹੜਾ ਜੋ ਸਰਕਾਰ ਨੇ ਰੇਟ ਬੰਨਿਆ ਸੀ ਕਿ ਇੰਨੇ ਰੁਪਏ ਫੁੱਟ ਰੇਤਾ ਮਿਲਣਾ, ਕਿੰਨੇ ਕੁ ਲੋਕਾਂ ਨੂੰ ਮਿਲਿਆ, ਜਾਂ ਫਿਰ ਕਿੰਨੇ ਕੁ ਤਰੀਕੇ ਸਰਕਾਰੀ ਪ੍ਰੈਸੋ ਜਿਹੜਾ ਪ੍ਰੋਸੈਸ ਆ ਉਹ ਚੱਲਿਆ?
ਜੀ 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 ਤਾਂ ਸੁਖਮਨ ਜੀ ਤਾਂ ਆਪਾਂ ਅਗਲੇ ਪੜਾਅ ਵੱਲ ਆਉਂਦੇ ਹਾਂ।
ਬਹੁਤ ਵੱਡੇ ਇਹ ਵੀ ਸਵਾਲ ਨੇ ਨਾ।
ਤਾਂ ਚਲੋ ਸਰਕਾਰ ਦੀ ਕੀ ਜ਼ਿੰਮੇਵਾਰੀ ਬਣਦੀ ਆ ਹੜ੍ਹਾਂ ਨੂੰ ਰੋਕਣ ਦੀ, ਉਸ ਤੇ ਆਪਾਂ ਗੱਲ ਕੀਤੀ ਹੈ।
ਹੂੰ ਹੂੰ
ਹੁਣ ਗੱਲ ਇਹ ਹੈ ਕਿ ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਕੀ ਕਰਨਾ ਚਾਹੀਦਾ ਹੈ, ਕਿਉਂਕਿ ਸਮਾਂ ਆਪਣੇ ਕੋਲ ਬਹੁਤ ਘੱਟ ਆ, ਇਹ ਗੱਲਾਂ ਵੀ ਐਕਸਪਲੇਨ ਕਰਨੀਆਂ ਨੇ।
ਹੂੰ
ਤਾਂ ਜਿਸ ਤਰ੍ਹਾਂ ਆਪਾਂ ਦੇਖਿਆ ਕਿ NDRF ਦੀਆਂ ਟੀਮਾਂ ਨੂੰ ਲੈ ਕੇ ਲੋਕਾਂ ਨੇ ਵੱਡੇ ਸਵਾਲ ਚੁੱਕੇ ਨੇ ਕਿ ਇਹ ਤਾਂ ਆ ਕੇ 3-3 ਘੰਟੇ ਇੱਥੇ ਬੈਠੇ ਰਹਿੰਦੇ ਨੇ, ਦੂਜੇ ਪਾਸੇ ਅਧਿਕਾਰੀ ਆਪਣਾ ਬਿਆਨ ਦੇ ਦਿੰਦੇ ਨੇ ਅਤੇ ਲੋਕ ਕਹਿ ਦਿੰਦੇ ਨੇ ਕਿ ਅਧਿਕਾਰੀਆਂ ਨੇ ਤਾਂ ਬਿਆਨ ਦੇਣਾ ਹੁੰਦਾ ਏ ਅਤੇ ਆਪਣਾ ਪੱਲਾ ਏ ਜਿਹੜਾ ਉਹ ਝਾੜਨਾ ਹੁੰਦਾ ਏ।
ਹੂੰ ਹੂੰ ਬਿਲਕੁਲ।
ਦੂਜੇ ਪਾਸੇ ਜਿਹੜੀਆਂ ਹੋਰ ਟੀਮਾਂ ਸੀ ਉਹਨਾਂ ਨੂੰ ਲੈ ਕੇ ਤੁਸੀਂ ਦੇਖੋ ਕਿ ਇੱਕ ਨਹੀਂ ਦੋ ਨਹੀਂ, ਇਹ ਬਹੁਤ ਸਾਰੀਆਂ ਵੀਡੀਓਜ਼ ਨੇ ਕਿ ਕੋਈ ਸੈਲੀਬ੍ਰਿਟੀ ਆਇਆ, ਕੋਈ ਲੀਡਰ ਆਇਆ, ਉਹਨੂੰ ਚਾਰ ਚਾਰ ਕਿਸ਼ਤੀਆਂ ਦੇਤੀਆਂ, ਅਸੀਂ ਮਿੰਨਤਾਂ ਕਰਦੇ ਰਹੇ ਵੀ ਸਾਨੂੰ ਇੱਕ ਕਿਸ਼ਤੀ ਦੇ ਦਿਓ, ਅਸੀਂ ਆਪਣੀ ਰੋਟੀ ਲੈ ਕੇ ਜਾਣੀ ਹੈ।
ਹੂੰ ਤਾਂ ਬਿਲਕੁਲ ਦੇਖੋ, ਜੋ ਤੁਹਾਡੀਆਂ ਗੱਲਾਂ ਨੇ ਇਹ ਬੜੇ ਸਰਕਾਰ ਦੇ ਅੱਗੇ ਜਾਂ ਪ੍ਰਸ਼ਾਸਨ ਦੇ ਅੱਗੇ ਸਵਾਲ ਨੇ ਕਿ ਦਰਅਸਲ ਦੇਖੋ ਚਮਕੌਰ ਸਾਹਿਬ ਦਾ ਜਿਹੜਾ ਬੰਨ੍ਹ ਆ, ਜਿਹੜਾ ਦੌਦਪੁਰ ਦਾ ਬੰਨ੍ਹ ਆ, ਉਸ ਦੇ ਉੱਪਰ 3-4 ਦਿਨ ਮਾਹੌਲ ਪੂਰਾ ਤਣਾਅ ਦਾ ਬਣਿਆ, ਲੋਕ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਰਾਤਾਂ ਕੱਟੀਆਂ, ਕਿਸ ਤਰੀਕੇ ਭਾਖੜੇ ਦੇ ਵਿੱਚੋਂ ਪਾਣੀ ਛੱਡਿਆ ਤੇ ਲੋਕ ਇੱਥੋਂ ਤੱਕ ਰਾਤਾਂ ਨੂੰ ਜਾ ਕੇ ਕਹਿੰਦੇ ਸੀ ਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗੇ, ਇੱਥੇ ਟੀਮਾਂ ਨਹੀਂ ਹੈਗੀਆਂ ਕਿ ਬੰਨ੍ਹ ਦੇ ਵਿੱਚ ਉਹ ਜਿਹੜਾ ਲੋਹੇ ਦੀ ਜਾਲੀ ਲਾ ਕੇ ਜਾਂ ਫਿਰ ਪੱਥਰ ਲਾ ਕੇ ਹੋਰ ਜਿਹੜੇ ਥੈਲੇ ਜਾਂ ਫਿਰ ਜਿਹੜੇ ਬੋਰੀਆਂ ਨੇ ਉਹ ਫਸਾਈਆਂ ਜਾਣ ਤਾਂ ਜੋ ਮਿੱਟੀ ਅੱਗੇ ਨਾ ਖਰੇ। ਫਿਰ ਉੱਥੇ ਜਿਹੜੇ ਪੰਜਾਬੀ ਨੌਜਵਾਨ ਖੁਦ ਅੱਗੇ ਆਉਂਦੇ ਨੇ, ਕਿਸ ਤਰੀਕੇ ਉਹ ਬੰਨ੍ਹ ਨੂੰ ਜਾਣੀ ਪੂਰ ਲੈਂਦੇ ਨੇ। ਜਾਣੀ ਕਿ ਸਵਾਲ ਤਾਂ ਇਹ ਹੈ ਕਿ ਜੇ ਉਹ ਲੋਕ ਨਾ ਉੱਠਦੇ, ਉਹ ਲੋਕ ਤਾਂ ਹੜ ਗਏ ਸੀ, ਫਸਲਾਂ ਹੜ ਗਈਆਂ ਸੀ, ਜ਼ਮੀਨਾਂ ਹੜ ਗਈਆਂ ਸੀ, ਲੋਕਾਂ ਦੇ ਘਰਾਂ ਦੇ ਘਰ ਢਹਿ ਜਾਣੇ ਸੀ। ਤੇ ਉਸ ਤੋਂ ਬਾਅਦ ਸਸਰਾਲੀ ਦੇ ਵਿੱਚ ਵੀ ਇਸੇ ਤਰੀਕੇ ਹੋਇਆ, ਜਿਹੜਾ ਪੱਕਾ ਬੰਨ੍ਹ ਸੀ ਉਹ ਤਾਂ ਢਹਿ ਗਿਆ। ਉਸ ਤੋਂ ਬਾਅਦ ਜਿਹੜਾ ਲੋਕਾਂ ਨੇ ਆਰਜੀ ਬੰਨ੍ਹ ਲਾਇਆ ਸੀ, ਜਿਹੜਾ ਸਾਰੀ ਰਾਤ ਕੱਲ੍ਹ ਦਿਨ ਨੂੰ ਪ੍ਰੋਸੈਸ ਚੱਲਿਆ, ਉਸ ਨੇ ਪਾਣੀ ਰੋਕ ਲਿਆ। ਜਾਣੀ ਕਿ ਫਿਰ ਜਿਹੜਾ ਖੁਦ ਨੂੰ ਬਚਾਉਣ ਦੇ ਵਿੱਚ ਜਿੰਨਾ ਕੁ ਲੋਕਾਂ ਨੇ ਕਾਰਜ ਕਰ ਲਿਆ ਤਾਂ ਬਚ ਗਏ, ਨਹੀਂ ਫਿਰ ਜੇ ਸਰਕਾਰ ਆਸਰੇ ਬੈਠੇ ਰਹਿੰਦੇ ਤਾਂ ਫਿਰ ਹੋ ਗਿਆ ਸੀ ਉਹੀ ਕੰਮ।
ਜੀ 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 ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਹੈ, ਹਾਲਾਂਕਿ ਮੰਤਰੀ ਆਪਣੇ ਵਿਧਾਇਕ ਕੰਮ ਕਰਦੇ ਦਿਖਾਈ ਦਿੱਤੇ ਨੇ, ਮੰਤਰੀਆਂ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ ਕਿ ਇਹਨਾਂ ਦਾ ਇਹ ਕੰਮ ਨਹੀਂ ਹੈ ਤਸਲੇ ਚੱਕਣੇ ਜਾਂ ਥੈਲੇ ਚੱਕਣੇ, ਲੇਕਿਨ ਇੱਥੇ ਗੱਲ ਇਹ ਵੀ ਹੈ ਕਿ ਕਈ ਮੰਤਰੀ, ਵਿਧਾਇਕ ਜਾਂ ਫਿਰ ਅਫਸਰ ਅਜਿਹੇ ਨਜ਼ਰ ਆਏ ਜਿਨ੍ਹਾਂ ਦੀ ਕਾਰਗੁਜ਼ਾਰੀ ਤੇ ਲੋਕਾਂ ਨੇ ਸਵਾਲ ਚੁੱਕੇ।
ਹੂੰ ਬਿਲਕੁਲ। ਹੂੰ
ਹਾਲਾਂਕਿ ਕਈ ਅਫਸਰਾਂ ਦੀ ਕਲਾਸ ਵਿਧਾਇਕਾਂ ਦੇ ਵੱਲੋਂ ਲਗਾਈ ਗਈ ਕਿ ਮੈਂ ਤੈਨੂੰ ਸਸਪੈਂਡ ਕਰਾ ਦਾਂਗਾ, ਤੇਰੀ ਬਦਲੀ ਕਰਾ ਦਾਂਗਾ, ਤੂੰ ਕੰਮ ਆ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਜੇ ਤੇਥੋਂ ਡਿਊਟੀ ਹੁੰਦੀ ਹੈ ਤਾਂ ਕਰ ਜਾਂ ਫਿਰ ਇੱਥੋਂ ਚਲਾ ਜਾ।
ਬਿਲਕੁਲ। ਹੂੰ
ਦੂਜੇ ਪਾਸੇ ਅਜਿਹੇ ਅਫਸਰ ਨੇ ਜਿਨ੍ਹਾਂ ਦੀਆਂ ਲੋਕ ਤਾਰੀਫਾਂ ਕਰ ਰਹੇ ਨੇ। ਅੰਮ੍ਰਿਤਸਰ ਦੇ DC ਨੇ ਸਾਕਸ਼ੀ ਸਾਹਨੀ, ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਉਹ ਪਹਿਲੇ ਦਿਨ ਤੋਂ ਹੀ ਹੜ੍ਹਾਂ ਦੇ ਵਿੱਚ ਜਾ ਰਹੇ ਨੇ, ਲੋਕ ਉਹਨਾਂ ਨੂੰ ਅੰਮ੍ਰਿਤਸਰ ਦੀ ਧੀ ਕਹਿ ਰਹੇ ਨੇ।
ਹੂੰ ਹੂੰ
ਤਾਂ ਵੱਡਾ ਕੰਮ ਨਾ ਜਿਹੜਾ ਉਹਨਾਂ ਨੇ ਕੀਤਾ ਹੈ, ਮੋਰਚਾ ਸੰਭਾਲਿਆ ਹੋਇਆ ਹੈ, ਤਾਂ ਇੱਥੋਂ ਵੀ ਪਤਾ ਲੱਗਦਾ ਹੈ ਕਿ ਕਿਹੋ ਜਿਹੇ ਅਫਸਰ ਚਾਹੀਦੇ ਨੇ। ਅਗਰ ਹਰ ਅਫਸਰ, ਹਰ ਇੱਕ ਛੋਟਾ ਮੁਲਾਜ਼ਮ ਤੱਕ ਇਸ ਜਜ਼ਬੇ ਨਾਲ ਕੰਮ ਕਰੇ ਤਾਂ ਲੋਕਾਂ ਨੂੰ ਜ਼ਰੂਰ ਵੱਡੀ ਰਾਹਤ ਪਹੁੰਚ ਸਕਦੀ ਹੈ।
ਹੂੰ ਬਿਲਕੁਲ।
ਅਗਰ ਉਹਨਾਂ ਨੇ ਖਾਨਾ ਪੂਰਤੀ ਹੀ ਕਰਨੀ ਹੈ, ਬਸ ਗੇੜੇ ਮਾਰ ਕੇ ਹੀ ਜਾਣਾ ਹੈ, ਤਾਂ ਜ਼ਰੂਰ ਲੋਕ ਨੇ ਜਿਹੜੇ ਸਵਾਲ ਇਹਨਾਂ ਅਫਸਰਾਂ ਤੇ ਚੱਕਣਗੇ।
ਹੂੰ
ਤਾਂ ਇਸ ਨੂੰ ਲੈ ਕੇ ਵੀ ਜ਼ਰੂਰ ਸਰਕਾਰ ਨੂੰ ਨਿਗਾਹ ਰੱਖਣ ਦੀ ਲੋੜ ਹੈ।
ਹੂੰ ਤਾਂ ਬਿਲਕੁਲ ਅਫਸਰਾਂ ਦੇ ਰਵੱਈਏ ਦੇ ਉੱਪਰ ਜਾਂ ਫਿਰ ਕੰਮਕਾਜ ਦੇ ਉੱਪਰ ਹਰ ਵਾਰ ਸਵਾਲ ਉੱਠਦੇ ਨੇ। ਦੇਖੋ ਕਿ ਉਹ ਅੰਮ੍ਰਿਤਸਰ ਦਾ ਇਲਾਕਾ ਜਿਹੜਾ ਕਿੰਨਾ ਏਰੀਆ ਡੁੱਬ ਚੁੱਕਿਆ, ਹਾਲਾਂਕਿ ਇਲਾਕਾ ਡੁੱਬ ਚੁੱਕਿਆ, ਫਿਰ ਵੀ ਜਿਹੜੇ ਲੋਕ ਉਸ ਡੀਸੀ ਸਾਕਸ਼ੀ ਸਾਹਨੀ ਦੀ ਜਿਹੜੀਆਂ ਕਿਸ ਤਰੀਕੇ ਤਾਰੀਫਾਂ ਕਰ ਰਹੇ ਨੇ ਕਿ ਕਈ ਕਈ ਫੁੱਟ ਪਾਣੀ ਦੇ ਵਿੱਚ, ਭਾਵੇਂ ਕਿਸ਼ਤੀਆਂ ਦੇ ਵਿੱਚ, ਅਟੌਰ ਦੇ ਵਿੱਚ, ਜਾਂ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਰਾਹਤ ਸਮੱਗਰੀ ਦੇ ਰਹੇ ਨੇ, ਘਰਾਂ ਦੇ ਵਿੱਚੋਂ ਕੱਢ ਰਹੇ ਨੇ, ਪਰ ਕਈ ਥਾਂ ਤੇ ਅਜਿਹੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਲੋਕਾਂ ਦੀ ਖਿੱਚੋਤਾਣ ਵੀ ਹੋ ਜਾਂਦੀ ਹੈ। ਹਾਲਾਂਕਿ ਜਿੱਥੇ ਇਲਾਕੇ ਹਲੇ ਡੁੱਬੇ ਵੀ ਨਹੀਂ, ਜਿਹੜਾ ਡੁੱਬਣ ਕਿਨਾਰੇ ਨੇ, ਪਰ ਉਹਨਾਂ ਦੀ ਜਿਹੜੀ ਕਹਿ ਦਈਏ ਕਿ ਬਹਿਸਬਾਜ਼ੀ ਨੂੰ ਲੈ ਕੇ ਜਾਂ ਫਿਰ ਰਵੱਈਏ ਨੂੰ, ਗੱਲਬਾਤ ਦੇ ਨੂੰ ਲੈ ਕੇ ਕਿ ਇੰਨੀ ਤਲਖੀ ਵੱਧ ਜਾਂਦੀ ਆ ਕਿ ਲੋਕ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਖਿੱਚੋਤਾਣ ਦੇ ਵਿੱਚ ਵੀ ਆ ਜਾਂਦੇ ਨੇ। ਤਾਂ ਬਹੁਤ ਕੁਝ ਸਿੱਖਣ ਦੀ ਲੋੜ ਆ ਕਿ ਰਵੱਈਆ, ਕੰਮਕਾਜ ਕਿਸ ਤਰੀਕੇ ਕਰਨਾ ਚਾਹੀਦਾ।
ਜੀ, ਤਾਂ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਇਸ ਤੋਂ ਬਾਅਦ ਇੱਕ ਅਗਲਾ ਮਸਲਾ ਹੋਰ ਹੈ, ਉਸ ਤੇ ਵੀ ਜਲਦ ਚਰਚਾ ਕਰਾਂਗੇ। ਜਦੋਂ ਪਾਣੀ ਘਟ ਜਾਵੇਗਾ ਤਾਂ ਨੁਕਸਾਨ ਦਾ ਮੁਆਇਨਾ ਕੀਤਾ ਜਾਵੇਗਾ, ਘਰਾਂ ਨੂੰ ਹੋਏ ਨੁਕਸਾਨ ਦੀ, ਪਸ਼ੂਆਂ ਦੇ, ਫਸਲਾਂ ਦੇ ਅਤੇ ਹੋਰ ਨੁਕਸਾਨ ਨੂੰ ਲੈ ਕੇ ਤਮਾਮ ਪਹਿਲੂਆਂ ਤੇ ਵੀ ਚਰਚਾ ਕਰਾਂਗੇ। ਤਾਂ ਅੱਜ ਗੱਲਬਾਤ ਕੀਤੀ ਹੈ ਸਰਕਾਰ ਦੀਆਂ ਜ਼ਿੰਮੇਵਾਰੀਆਂ ਬਾਰੇ, ਬੰਨਾਂ ਦੀ ਸਥਿਤੀ ਬਾਰੇ, ਪੰਜਾਬ ਦੇ ਵਿੱਚ ਹੜ੍ਹ ਦੇ ਹਾਲਾਤਾਂ ਬਾਰੇ ਅਤੇ ਮੌਜੂਦਾ ਸਮੇਂ ਜੋ ਕੁਝ ਅਧਿਕਾਰੀ ਕਰ ਰਹੇ ਨੇ, ਜੋ ਕੁਝ ਸਰਕਾਰੀ ਮਹਿਕਮੇ ਕਰਦੇ ਰਹੇ ਨੇ, ਉਹਨਾਂ ਤੇ ਵੀ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਤਾਂ ਇਸ ਸੰਤਾਪ ਦਾ ਵੱਡਾ ਨੁਕਸਾਨ ਪੰਜਾਬੀਆਂ ਨੂੰ ਹੋਇਆ ਹੈ, ਤਾਂ ਦੇਖਣਾ ਹੋਵੇਗਾ ਕਿ ਹੁਣ ਕਿੰਨੇ ਸਮੇਂ ਵਿੱਚ ਪੰਜਾਬ ਦੇ ਲੋਕ ਇਸ ਭਾਰੀ ਨੁਕਸਾਨ ਵਿੱਚੋਂ ਉੱਭਰਦੇ ਨੇ।